ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਦਰਸ਼ਕੋ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਅੱਜ ਅਸੀਂ ਆਏ ਹਾਂ ਜੀ ਨਹਿਰ ਲਵੇ, ਕਿਉਂਕਿ ਅੱਜ ਲੱਕੜਾਂ ਲੈਣ ਆਈਆਂ ਸੀਗੀਆਂ ਤੇ ਬਹੁਤ ਪਿਆਰਾ ਜਿਹਾ ਜਿਹੜਾ ਮੌਸਮ ਹੋ ਚੁੱਕਿਆ, ਦੇਖ ਸਕਦੇ ਹੋ। ਤੇ ਅੱਜ ਆਪਾਂ ਜਿਹੜੇ ਤੁਹਾਨੂੰ ਖੇਤਾਂ ਥੋੜਾ ਜਿਹਾ ਰੂਬਰੂ ਕਰਵਾਵਾਂਗੇ ਵੀ ਕਿੱਦਾਂ ਦੇ ਲੱਗਦੇ ਆ ਜੀ ਅੱਜ ਖੇਤ ਜਿਹੜੇ ਬੜੀ ਹਰਿਆਲੀ, ਹਰੇ ਭਰੇ ਸੋਹਣੇ ਲੱਗਦੇ, ਕਿਉਂਕਿ ਕੁਝ ਕੁ ਦਿਨ ਪਹਿਲਾਂ ਤਾਂ ਬਹੁਤ ਜ਼ਿਆਦਾ ਐਵੇਂ ਬੰਜਰ ਜੇ ਸੀਗੇ ਖੇਤ ਤੇ ਦਿਲ ਵੀ ਨਹੀਂ ਕਰਦਾ ਸੀ। ਤੇ ਬਟ ਮੌਸਮ ਵੀ ਥੋੜਾ ਜਿਹਾ ਬਹਾਰ ਵਾਲਾ ਹੀ ਆ ਹਨਾ, ਬਹੁਤ ਪਿਆਰਾ ਜਿਹਾ ਲੱਗਦਾ ਅੱਜ ਮੌਸਮ। ਤੇ ਝੋਨੇ ਦੇਖੋ ਜੀ, ਝੋਨੇ ਲੱਗ ਚੁੱਕੇ ਆ ਖੇਤਾਂ ਦੇ ਵਿੱਚ ਤੇ ਆ ਪਾਣੀ ਖੜਾ ਝੋਨਿਆਂ ਦੇ ਵਿੱਚ, ਕਿਉਂਕਿ ਕੱਲ ਨਾ ਮੀਂਹ ਵੀ ਬਹੁਤ ਜ਼ਿਆਦਾ ਆਇਆ ਸੀਗਾ। ਤੇ ਇੱਧਰ ਵੇਖੋ, ਬੜਾ ਪਿਆਰਾ ਜਿਹਾ ਵਿਊ ਆ ਰਿਹਾ ਜੀ ਖੇਤਾਂ ਦਾ। ਤੇ ਅਸੀਂ ਵੀ ਜਾ ਰਹੇ ਸੀਗੇ ਤੇ ਮੈਂ ਕਿਹਾ ਚਲੋ ਵੀ ਆਪਾਂ ਅੱਜ ਥੋੜਾ ਜਿਹਾ ਨਾ ਵੀਡੀਓ ਸ਼ੂਟ ਕਰ ਹੀ ਲੈਂਦੇ ਹਾਂ ਖੇਤਾਂ ਦਾ, ਕਿਉਂਕਿ ਝੋਨੇ ਜਿਹੜੇ ਲਗਭਗ ਲੱਗ ਚੁੱਕੇ ਆ। ਤੇ ਆਹ ਨਾ ਝੋਨਾ ਦਰਸ਼ਕੋ ਮਸ਼ੀਨੀ ਬੀਜਿਆ ਹੋਇਆ, ਨਾ ਕਿ ਹੱਥਾਂ ਨਾਲ ਲਾਇਆ ਹੋਇਆ। ਬਹੁਤ ਸੋਹਣਾ ਝੋਨਾ ਹੋ ਗਿਆ ਤੇ ਆ ਵੀ ਮਸ਼ੀਨ ਨਾਲ ਹੀ ਬੀਜਿਆ ਹੈਗਾ, ਜਿੱਦਾਂ ਕਣਕ ਬੀਜਦੇ ਉਦਾਂ ਬੀਜਿਆ ਹੋਇਆ। ਤੇ ਹੁਣ ਤਾਂ ਥੋੜਾ ਥੋੜਾ ਵੀ ਚਲੋ ਲੋਕ ਛੱਡਦੇ ਜਾਂਦੇ ਆ ਹਨਾ, ਕਿਉਂਕਿ ਜਿਹੜੇ ਯੂਪੀ ਬਿਹਾਰ ਤੋਂ ਆਉਂਦੇ ਨਾ, ਥੋੜਾ ਜਿਹਾ ਝੋਨਾ ਸੈੱਟ ਨਹੀਂ ਲਾਉਂਦੇ ਅੱਜ ਕੱਲ੍ਹ, ਵੀ ਸ਼ਿਕਾਇਤ ਜ਼ਿਆਦਾ ਹੁੰਦੀ, ਕਿਉਂਕਿ ਉਹ ਤਾਂ ਲਾ ਕੇ ਅਗਲੇ ਕਮਾਈ ਕਰਕੇ ਟੱਪਣ ਦੀ ਕਰਦੇ ਆ। ਜੇ ਕੋਈ ਇੱਥੇ ਇੱਥੋਂ ਦਾ ਲਾਊਗਾ ਤਾਂ ਉਹਨੂੰ ਥੋੜੀ ਜਿਹੀ ਐਵੇਂ ਹੋਊਗਾ ਵੀ ਨਹੀਂ ਯਾਰ ਆਪਾਂ ਕੰਮ ਵਧੀਆ ਕਰੀਏ ਹਨਾ, ਵੀ ਆਪਾਂ ਮੂੰਹ ਮੱਥੇ ਲੱਗਣਾ, ਇਸ ਕਰਕੇ। ਤੇ ਆਹ ਮਸ਼ੀਨ ਨਾਲ ਬੀਜਿਆ ਹੋਇਆ ਤੇ ਬਹੁਤ ਸੋਹਣਾ ਝੋਨਾ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਹੁਣ ਨਾ ਚਾਰ ਚੁਫੇਰੇ ਜਿਹੜੀ ਹਰਿਆਲੀ ਹੈ ਬਹੁਤ ਪਿਆਰੀ ਜੀ ਆ ਰਹੀ ਹੈ, ਦੇਖੋ ਵਾਓ ਕਿਆ ਵਿਊ ਆ ਰਿਹਾ ਜੀ ਖੇਤਾਂ ਦੇ, ਬਹੁਤ ਪਿਆਰੇ ਜਿਹੇ ਨਜ਼ਾਰੇ ਆ ਜੀ। ਠੰਡ ਵੀ ਹੋ ਚੁੱਕੀ ਆ। ਤੇ ਹੋਰ ਜੀ ਕਿੱਦਾਂ ਲੱਗਦੀ ਹੈ ਸਾਡੀ ਵੀਡੀਓ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਕਿਹੜੇ ਕਿਹੜੇ ਇਲਾਕਿਆਂ ਤੋਂ ਤੁਸੀਂ ਬਿਲੋਂਗ ਕਰਦੇ ਹੋ, ਸਾਡੀ ਵੀਡੀਓ ਕਿੱਥੇ ਕਿੱਥੇ ਜਾ ਰਹੀ ਹੈ ਉਹ ਵੀ ਸਾਨੂੰ ਦੱਸ ਦਿਓ ਜੀ, ਕਿਉਂਕਿ ਮਿਹਨਤ ਹੈ ਜਿਹੜੀ ਬਹੁਤ ਜ਼ਿਆਦਾ ਕਰਦੇ ਆ ਤੇ ਕਰਨੀ ਪੈਂਦੀ ਹੈ। ਕਈ ਕੁ ਦਿਨ ਥੋੜਾ ਜਿਹਾ ਮੈਂ ਬ੍ਰੇਕ ਲੈ ਲਿਆ ਸੀਗਾ ਵੀਡੀਓ ਤੋਂ, ਟਾਈਮ ਨਹੀਂ ਮਿਲਿਆ। ਤੇ ਹੁਣ ਆਪਾਂ ਦਰਸ਼ਕੋ ਇਸੇ ਤਰ੍ਹਾਂ ਹੀ ਰੈਗੂਲਰ ਹੀ ਆਪਾਂ ਵੀਡੀਓ ਜਿਹੜੀ ਦਿੰਦੇ ਰਵਾਂਗੇ। ਤੇ ਇੱਕ ਆਪਾਂ ਕੁਝ ਕੁ ਦਿਨ ਪਹਿਲਾਂ ਆਪਾਂ ਜਿਹੜੀ ਵੀਡੀਓ ਪਾਈ ਆ ਹਨਾ, ਜਿਹੜਾ ਇੱਕ ਪੂਰਾ ਪਰਿਵਾਰ ਸੀਗਾ ਪਾਕਿਸਤਾਨ ਤੋਂ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਸੀਗਾ, ਤੇ ਉਹਨਾਂ ਤੇ ਆਪਾਂ ਇੱਕ ਵੀਡੀਓ ਬਣਾਈ ਸੀ ਤੇ ਤੁਸੀਂ ਉਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਵੀ ਦਿੱਤਾ ਹੈ ਜੀ। ਤੇ ਤੁਸੀਂ ਵੀ ਆਪਣੀ ਜਿਹੜੀ ਰਾਏ ਸਲਾਹ ਤੁਸੀਂ ਕਮੈਂਟ ਰਾਹੀਂ ਦੇ ਸਕਦੇ ਹੋ। ਤੇ ਹੁਣ ਜਿਹੜਾ ਮੌਸਮ ਹੈ, ਤੇ ਮੇਰੀ ਅੱਜ ਵੀ ਇਹੀ ਰਿਕੁਐਸਟ ਹੈ ਕਿ ਮੌਸਮ ਹੈ ਜਿਹੜਾ ਬਹੁਤ ਜ਼ਿਆਦਾ ਚੇਂਜ ਹੋ ਚੁੱਕਿਆ ਹੈ ਤੇ ਘਰੋਂ ਬਾਹਰ ਨਾ ਕਿਧਰੇ ਜਾਇਆ ਜਾਵੇ ਇਹੋ ਜਿਹੀਆਂ ਥਾਵਾਂ ਤੇ, ਕੋਈ ਪਹਾੜਾਂ ਪਹੂੜਾਂ 'ਚ, ਕੋਈ ਵੀ ਸਮੁੰਦਰ ਦੇ ਕਿਨਾਰੇ ਹੁੰਦਾ ਹੀ ਅਗਲਾ ਵੀ ਚਲੋ ਹੈ ਨਾ ਮੌਸਮ ਸੋਹਣਾ ਹੈ। ਤੇ ਇਹ ਮੌਸਮ ਆਪਾਂ ਘਰ 'ਚ ਵੀ ਇੰਜੋਏ ਕਰ ਸਕਦੇ ਹਾਂ। ਮੀਂਹ ਆਉਂਦਾ ਤੇ ਮੀਂਹ ਕਿੰਨਾ ਪਿਆਰਾ ਲੱਗਦਾ। ਜਿਹਨੇ ਨਹਾਉਣਾ ਭਾਈ, ਜੇ ਕੋਈ ਕਵੇ ਵੀ ਅਸੀਂ ਝਰਨੇ ਦੇ ਥੱਲੇ ਹੀ ਨਹਾਉਣਾ, ਤਾਂ ਆਪਾਂ ਜੇ ਰੱਬ ਤੋਂ ਵੱਡਾ ਕੋਈ ਝਰਨਾ ਨਹੀਂ ਗਾ, ਠੀਕ ਹੈ। ਤੇ ਆਪਾਂ ਘਰੇ ਵੀ ਮੀਂਹ 'ਚ ਨਹਾ ਸਕਦੇ ਹਾਂ। ਇਹ ਵੀ ਇੱਕ ਪਰਮਾਤਮਾ ਹੈ ਨਾ, ਇੱਕ ਕੁਦਰਤ ਦੇ ਨਾਲ ਹੈ ਨਾ, ਜੇ ਜਦੋਂ ਆਪਾਂ ਕੁਦਰਤ ਦਾ ਆਨੰਦ ਮਾਣਦੇ ਹਾਂ ਤੇ ਉਦੋਂ ਉਸ ਦੀਆਂ ਗੱਲਾਂ ਹੀ ਵੱਖਰੀਆਂ ਹੁੰਦੀਆਂ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਭਾਈ, ਘਰੇ ਅਸੀਂ ਤਾਂ ਨਹਾਉਂਦੇ ਹੁੰਦੇ ਹਾਂ। ਤੇ ਜਿਵੇਂ ਜਿਵੇਂ ਤੁਰੀ ਜਾਂਦੇ ਹਾਂ, ਮੈਨੂੰ ਥੋੜ੍ਹਾ ਜਿਹਾ ਸਾਹ ਦੀ ਵੀ ਪ੍ਰੋਬਲਮ ਹੋ ਜਾਂਦੀ ਹੈ, ਤੁਰਦੇ ਤੁਰਦੇ ਥੋੜ੍ਹੀ ਗੱਲ ਘੱਟ ਹੁੰਦੀ ਆ। ਤੇ ਦੇਖ ਲਓ ਜੀ ਆਪਾਂ ਕਿੱਥੋਂ ਲੱਗੇ ਆ, ਉਹ ਕਿੱਥੇ ਘਰ ਰਹਿ ਗਏ ਆਪਣੇ ਹੈ ਨਾ। ਤੇ ਤੀਹ ਕਿੱਲੇ, ਹਾਂ ਤੀਹ ਕਿੱਲੇ ਦੂਰ ਅਸੀਂ ਆਉਣੇ ਹੈਗੇ।
ਤੀਹ ਕਿੱਲੇ, ਮਤਲਬ ਤੀਹ ਕਿੱਲੇ ਦੂਰ ਆਉਨੇ ਆ ਅਸੀਂ।
ਤੇ ਦਰਸ਼ਕੋ ਤੁਹਾਨੂੰ ਦੱਸ ਦਈਏ ਵੀ ਇੱਥੇ ਆਉਣੇ ਵੀ ਜਾਣੇ ਵੀ, ਤੇ ਪਸੀਨਾ ਤੁਸੀਂ ਦੇਖ ਸਕਦੇ ਹੋ ਕਿਉਂਕਿ ਹੁਣ ਨਾ ਹਵਾ ਬਿਲਕੁਲ ਬੰਦ ਹੈ।
ਆਉਨੇ ਆ ਵੀ ਜਾਣੇ ਵੀ। ਹੈ ਨੀ।
ਹਾਂਜੀ
ਆ ਲੈ ਲੈ।
ਹਾਂ ਲੈ ਲਾ ਪ੍ਰੀਤ, ਉਹ ਖੋਲ ਲਾ ਪੁੱਤ ਮਾੜਾ।
ਹੋ ਲੈ। ਰੱਸੀ ਬਿਨਾਂ ਕੀ ਕਰਾਂਗੇ?
ਹਾਂਜੀ ਤੇ ਹੁਣ ਮੈਂ ਨਾ ਥੋੜ੍ਹਾ ਮੇਰੀਆਂ ਲੱਕੜਾਂ ਦੇ ਨਾਲੋਂ ਕੱਲ੍ਹ ਮੈਂ ਰੱਖ ਗਈ ਸੀ ਇੱਥੇ ਬੰਨ੍ਹ ਕੇ, ਤੇ ਸਾਡੀਆਂ ਲੱਕੜਾਂ ਕੋਈ ਚੱਕ ਲੈਂਦਾ ਭਾਈ ਮੋਟੀਆਂ।
ਬੋਤਲ ਕਿੱਥੇ ਰੱਖ?
ਬੋਤਲ ਆਹ ਪਈ ਇਹਦੇ ਥੱਲੇ,
ਪਾਣੀ ਦੇ ਰੱਖ ਪੀ ਲਈਏ ਥੋੜੇ।
ਪਾਣੀ ਲਈ ਚੱਲਦੀ ਹਾਂ, ਕਾਲੇ ਨਹੀਂ ਬਾਹਰ
ਉਹਦੇ ਚ ਨਾ ਵੜ ਪੜਾ। ਮੈਂ ਨਹੀਂ ਜਾਂਦੀ ਨਾਲ।
ਤੂੰ ਨਾ ਤੇ ਨਹੀਂ ਜਾਣਾ ਤਾਂ
ਨਹੀਂ, ਟਾਲੀ ਕੋਲ ਬਹਿ ਜੀ, ਇੱਥੇ ਕੱਲੀ ਕੀ ਕਰੀ?
ਤੈਨੂੰ ਕੋਈ ਵੀ ਜਾਂਦੀ, ਉਹ ਉੱਥੇ ਬਹਿ ਜੀ ਕੋਲੇ ਸਾਡੇ ਉੱਥੇ।
ਤੇ ਅੱਜ ਗੱਲ ਕਿੱਥੇ?
ਤੇ ਹਾਂਜੀ ਹੁਣ ਨਾ ਆਹ ਬੋਤਲ ਹੈ ਜਿਹੜੀ ਅਸੀਂ ਪਾਣੀ ਦੀ ਭਰਾਂਗੇ। ਆ ਜਾਓ ਜੀ।
ਪਾਣੀ ਪੀ ਪੀ ਕੇ ਤੇ ਨਹਿਰ ਤੇ ਛਾਲਾਂ ਮਾਰਾਂਗੇ।
ਛਾਲਾਂ ਤਾਂ ਕਿਹੜੀਆਂ, ਆਪਣਾ ਹੀ ਜੀ ਜਾਣਦਾ ਛਾਲਾਂ ਦਾ ਹਨਾ।
ਤੇ ਛਾਲਾਂ ਹੀ ਹੁੰਦੀਆਂ ਲੱਕੜਾਂ ਤੇ ਲੱਕੜਾਂ ਨਾਲ ਭਰਾਂਗੇ।
ਤੇ ਇੱਥੇ ਨਾ ਸਾਡੀਆਂ ਦਰਸ਼ਕੋ ਲੱਕੜਾਂ ਪਈਆਂ ਹੁੰਦੀਆਂ ਤੇ ਕੋਈ ਨਾ ਸਾਡੀਆਂ ਨਹੀਂ ਪੁੱਤ ਲੈ ਕੇ ਚੱਲਣਾ ਹੈ।
ਆ ਇੱਥੇ ਰੱਖ ਦਾਂਗੇ ਗਿੱਲਾ ਜਾ।
ਆਹ ਦੇਖੋ ਇੱਥੇ ਵਿਚਾਰੀਆਂ ਇਕੱਠੀਆਂ ਕਰਕੇ ਰੱਖ ਜਾਂਦੀਆਂ, ਐਨੀ ਦੂਰੋਂ ਲੱਕੜਾਂ ਲਿਆ ਕੇ ਇੱਥੇ ਰੱਖ ਜਾਂਦੀਆਂ, ਤੇ ਕੋਈ ਚੱਕਦਾ ਹੀ ਮੋਢਿਆਂ ਤੇ ਰੱਖਦਾ ਹੀ ਤੇ ਡੰਡੀ ਰਗੜਦਾ ਅਗਲਾ ਹਨਾ।
ਆ ਇੱਥੇ ਮੰਜਾ ਤਾਂ ਇੱਥੇ ਤਾਂ ਮੰਜਾ ਵੀ ਹੈ ਨੀਗਾ।
ਥੋੜ੍ਹਾ ਇਹਨੂੰ ਸੋਚਣਾ, ਇੱਕ ਸੋਚਣ ਵਾਲੀ ਗੱਲ ਆ ਹਨਾ ਥੋੜ੍ਹੀ ਜੀ ਵੀ ਕਿੰਨੀ ਮਿਹਨਤ ਕਰਦੀਆਂ ਵਿਚਾਰੀਆਂ। ਲੈ ਪ੍ਰੀਤ ਮੈਂ ਪਾਣੀ ਭਰ ਲਾ ਪੁੱਤ, ਕੱਟੀ ਨਾ। ਆਹ ਦੇਖੋ ਜੀ ਕਿੰਨਾ ਸੋਹਣਾ ਜਿਹੜਾ ਮਾਹੌਲ ਬਣਿਆ ਹੋਇਆ ਹੈਗਾ ਇੱਧਰ ਪਾਣੀ ਦਾ ਹਨਾ, ਜੀ ਜਿਹਾ ਲੱਗਦਾ ਹਨਾ ਹੁਣ ਖੇਤਾਂ 'ਚ। ਪ੍ਰੀਤ ਬਲੈਕ ਜੀ ਆ ਰਹੀ ਹੈ ਪੁੱਤ ਮੇਰੀ ਵੀਡੀਓ, ਇੱਧਰ ਆ ਜਾ ਫਿਰ।
ਮੈਂ ਕੀ ਕਰਾਂ? ਕਿੱਥੋਂ ਦੀ ਲਿਆਵਾਂਗੇ ਨਾ ਵੀ ਉੱਤੇ ਚੜ ਕੇ ਤੂੰ ਸੁੱਕਾ ਲਾ ਦੇ ਸਾਨੂੰ ਕਿੱਕਰ ਕੇ।
ਬੋਤਲ ਨੂੰ ਲੱਗ ਚੁੱਕਿਆ ਜੀ ਰੇਤਾ, ਕਿਉਂਕਿ ਕੱਲ ਮੀਂਹ ਆ ਗਿਆ ਸੀ। ਬੋਤਲ ਅਸੀਂ ਇੱਥੇ ਹੀ ਰੱਖ ਕੇ ਜਾਂਦੇ ਹੁੰਦੇ ਆ ਤੇ ਬੜਾ ਠੰਡਾ ਠੰਡਾ ਜਿਹਾ ਮੋਟਰ ਦਾ ਪਾਣੀ ਹੈ। ਥੋੜੀ ਜਿਹੀ ਪਿੱਛੇ ਹੋ, ਤੇਰੀ ਵੀਡੀਓ ਆ ਰਹੀ ਹੈ, ਲੱਗ। ਅੱਛਾ ਅਸੀਂ ਤਾਂ ਪਾਣੀ ਦਾ ਪ੍ਰਬੰਧ ਦਰਸ਼ਕੋ ਨਾਲ ਹੀ ਰੱਖਦੇ ਆਂ, ਕਿਉਂਕਿ ਕਈ ਬੁੜੀਆਂ ਆਉਂਦੀਆਂ ਬਿਨਾਂ ਪਾਣੀ ਤੋਂ ਹਨਾ, ਫਿਰ ਜਦੋਂ ਇੱਥੇ ਲੱਕੜਾਂ ਰੱਖਣ ਆਉਂਦੀਆਂ ਉਦੋਂ ਕਹਿਣੀਆਂ ਹਾਏ ਪਾਣੀ, ਹਾਏ ਪਾਣੀ। ਬਟ ਜੁਗਾੜ ਆ ਜਿਹੜਾ ਪਾਣੀ ਦਾ ਕੋਲੇ ਹੋਣਾ ਚਾਹੀਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਤੇ ਪਿਆਸ ਵੀ ਲੱਗਦੀ ਬਹੁਤ ਜ਼ਿਆਦਾ ਹੈਗੀ। ਹੁਣ ਆਪਾਂ ਪੀਵਾਂਗੇ ਜੀ ਠੰਡਾ ਠੰਡਾ ਪਾਣੀ ਮੋਟਰ ਦਾ।
ਅਰੇ ਪਾਈ ਆਂਦੇ ਨੇ ਦਵਾ ਦਵ।
ਹੂੰ
ਅਰੇ ਪਾਈ ਜਾਂਦੇ ਨੇ, ਮੌਸਮ ਬੜਾ ਪਿਆ ਹੋਵੇਗਾ ਮੀਂਹ ਸ਼ਾਮ ਨੂੰ, ਗਰਮੀ ਵੀ ਕਿੰਨੀ ਹੋਈ।
ਲੈ ਇਹਦਾ ਕੋਈ ਭਰੋਸਾ ਨਹੀਂ, ਸ਼ਾਮ ਨੂੰ ਆਊਗਾ ਕਿ ਕਦੋਂ ਆਊਗਾ।
ਆ ਜਾਏਗਾ ਸ਼ਾਮ ਨੂੰ ਤੇ ਕਰੇਗਾ ਕਿ
ਤੇ ਕੱਲ ਨਾ ਆ ਪਾਣੀ ਚੱਲੀ ਜਾਂਦਾ, ਪਾਣੀ ਕਿੱਥੋਂ ਚੱਲ ਰਿਹਾ?
ਇਹਦੇ ਵਿੱਚ ਇਸਕੇ ਮਾਂ ਸੇ ਪਾਵੇਗਾ ਪਾਣੀ। ਕਿੱਥੇ ਪਾਣੀ ਚੱਲੀ ਜਾਂਦਾ?
ਅੱਛਾ, ਨਹਿਰ ਆ ਗਈ ਕਿ ਆ ਵੀ ਆ ਗਈ।
ਨਹਿਰ ਆ ਰਹੀ ਹੈ। ਤੇ ਹੋਰ।
ਹਾਂ, ਆ ਦੇਖੋ ਜੀ, ਇੱਥੇ ਪਾਣੀ ਚੱਲ ਰਿਹਾ ਜੀ ਹਨਾ, ਤੇ ਪਾਣੀ ਜਿਹੜਾ ਸਾਰਾ ਦੇਖੋ ਇੱਧਰ ਲੱਗ ਰਿਹਾ ਬਾਣਾ ਨੂੰ, ਜਿਹੜਾ ਝੋਨਾ ਉਸ ਨੂੰ ਲੱਗ ਰਿਹਾ ਹਨਾ। ਤੇ ਹੁਣ ਮੱਛਰ ਵੀ ਬਹੁਤ ਜ਼ਿਆਦਾ ਹੋ ਜਾਊਗਾ। ਤੇ ਕੱਲ ਸੀਗੀ ਦਰਸ਼ਕੋ ਬਹੁਤ ਜ਼ਿਆਦਾ ਗਰਮੀ, ਤੇ ਅਸੀਂ ਐਸ ਮੰਜੇ ਤੇ ਕੀਤਾ ਭਾਈ ਕੱਲ ਰੈਸਟ, ਕਿਉਂਕਿ ਗਰਮੀ ਸੀਗੀ, ਅਸੀਂ ਇੱਕ ਘੰਟਾ ਰੈਸਟ ਕੀਤਾ। ਤੇ ਠੀਕ ਹੈ ਦਰਸ਼ਕੋ, ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਜੀ ਐਂਡ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।